ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਫਿਰ ਤੋਂ ਹਾਜ਼ਰ ਹੈ ਇੱਕ ਵਾਰ ਤੁਹਾਡੇ ਸਾਹਮਣੇ ਨਵੀਂ ਰਿਕਰੂਟਮੈਂਟ, ਫਰੈਸ਼ ਰਿਕਰੂਟਮੈਂਟ ਦੇ ਨਾਲ। ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਾਣਕਾਰੀ ਦੇਖਣ ਦੇ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜੇਕਰ ਜਾਣਕਾਰੀ ਅੱਛੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਵੀ ਕਰ ਦਿਓ। ਹੁਣ ਤੁਹਾਡੇ ਸਾਹਮਣੇ ਜਿਹੜਾ ਪੇਜ ਖੁੱਲਿਆ ਹੈ, ਇੱਥੇ ਲਿਖਿਆ ਨੇ ਐਕਚੁਅਲ ਵੈਕੈਂਸੀਜ਼, ਕਿੰਨੀਆਂ ਪੋਸਟਾਂ ਨੇ, ਜਿਵੇਂ ਜਨਰਲ ਦੀ ਇੱਕ, ਜਨਰਲ ਵੂਮਨ ਦੀ ਇੱਕ, EWS woman ਦੀ ਇੱਕ, ਠੀਕ ਹੈ ਜੀ। ਇੱਕ ਹੈਗੀਆਂ ਨੇ ਐਕਚੁਅਲ ਵੈਕੈਂਸੀਜ਼ ਤੇ ਇੱਕ ਹੈਗੀ ਹੈ ਐਂਟੀਸਪੇਟਡ ਵੈਕੈਂਸੀਜ਼। 5 ਤੇ 6, ਟੋਟਲ 11 ਵੈਕੈਂਸੀਜ਼ ਨੇ, ਠੀਕ ਹੈ। ਹੁਣ ਐਜੂਕੇਸ਼ਨ ਕੁਆਲੀਫਿਕੇਸ਼ਨ ਦੇਖਦੇ ਹਾਂ। ਸੈਲਰੀ ਤੁਹਾਡੀ ਜਿਹੜੀ 29,200 ਰਹੇਗੀ, 29,200 ਸੈਲਰੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ? ਤੁਹਾਡੇ ਕੋਲ ਬੈਚਲਰ ਡਿਗਰੀ ਹੋਣੀ ਚਾਹੀਦੀ ਆਰਟਸ ਦੇ ਨਾਲ, ਸਾਇੰਸ ਦੇ ਨਾਲ। ਦੂਜਾ, ਕੈਂਡੀਡੇਟ ਨੇ ਕੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ 10ਵੀਂ ਦੇ ਵਿੱਚ। ਤੀਜਾ, ਕੈਂਡੀਡੇਟ ਨੂੰ ਜਿਹੜੀ ਸ਼ਾਰਟ ਹੈਂਡ ਆਉਣੀ ਚਾਹੀਦੀ ਆ, ਠੀਕ ਹੈ ਜੀ। ਹੁਣ ਮੈਨੂੰ ਲੱਗਦਾ ਤੁਸੀਂ ਸ਼ਾਰਟ ਹੈਂਡ ਤੋਂ ਸਮਝ ਹੀ ਗਏ ਹੋਵੋਗੇ ਕਿਹੜੀ ਪੋਸਟ ਹੈ ਤੇ ਕਿਸ ਡਿਪਾਰਟਮੈਂਟ ਦੇ ਵਿੱਚ ਨਿਕਲੀ ਹੈ। ਸੈਲਰੀ ਤੁਹਾਡੀ ਜਿਹੜੀ ਰਹੇਗੀ ਰਾਜੇ, ਤੁਹਾਡੀ ਰਹੇਗੀ ਆਪਣੇ 29,200 ਤੇ ਉਮਰ ਰਹੇਗੀ ਤੁਹਾਡੀ 18 ਤੋਂ 37 ਸਾਲ। ਬਾਕੀ ਰਿਲੈਕਸੇਸ਼ਨ ਤੁਹਾਨੂੰ ਜਿਹੜੀ ਕੈਟੇਗਰੀ ਵਾਈਜ਼ ਮਿਲੇਗੀ। ਹੁਣ ਗੱਲ ਕਰਦੇ ਹਾਂ ਪੋਸਟਾਂ ਦੀ, ਕਿੰਨੇ ਕੱਢੀਆਂ ਨੇ ਰਾਜੇ। ਦੇਖੋ, ਪੋਸਟਾਂ ਕੱਢੀਆਂ ਨੇ ਤੁਹਾਡੀਆਂ Office of the District and Session Judge, ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ। ਸ਼ਹੀਦ ਭਗਤ ਸਿੰਘ ਨਗਰ ਕੱਢੀਆਂ, ਜਿਹਨੂੰ ਨਵਾਂ ਸ਼ਹਿਰ ਵੀ ਬੋਲਦੇ ਆ। ਉਸ ਤੋਂ ਬਾਅਦ ਆਪਣੀ ਜਿਹੜੀ ਲਾਸਟ ਡੇਟ ਹੈਗੀ, ਉਹ 30 ਤਰੀਕ ਹੈਗੀ ਆ ਤੁਹਾਡੀ, 30/6/2025 ਸ਼ਾਮ 5 ਵਜੇ ਤੱਕ ਤੁਸੀਂ ਜਿਹੜੀਆਂ ਆਪਣੀਆਂ ਫਾਰਮ ਜਿਹੜੇ ਆ ਉਹ ਦੇ ਸਕਦੇ ਹੋ। ਇਹ ਫਾਰਮ ਜਿਹੜੇ ਤੁਹਾਡੇ ਆਫਲਾਈਨ ਫਿਲ ਹੋਣਗੇ, ਜਾਂ ਤਾਂ ਤੁਸੀਂ ਇਹਨੂੰ ਸਪੀਡ ਪੋਸਟ ਕਰ ਦਿਓ ਜਾਂ ਤੁਸੀਂ ਬਾਈ ਹੈਂਡ ਦੇ ਦਿਓ, ਤੁਹਾਡੀ ਚੋਇਸ ਹੈ ਤੁਸੀਂ ਫਾਰਮ ਕਿੱਦਾਂ ਪਹੁੰਚਾਉਣੇ ਨੇ। ਫਾਰਮ ਦੇ ਵਿੱਚ ਕੀ ਕਰਨਾ? ਇੱਕ ਤੁਹਾਨੂੰ ਪਰਫੋਰਮਾ ਦਿੱਤਾ ਹੋਏਗਾ, ਉਹ ਪਰਫੋਰਮਾ ਤੁਸੀਂ ਡਾਊਨਲੋਡ ਕਰੋ, ਉਹਨੂੰ ਕੈਪੀਟਲ ਲੈਟਰ ਵਿੱਚ ਭਰੋ, ਨਾਲ ਸਾਰੇ ਆਪਣੇ ਓਰੀਜਨਲ ਡਾਕੂਮੈਂਟ ਜੋ ਤੁਹਾਡੇ ਹੈਗੇ ਨੇ ਉਹਦੀ ਇੱਕ ਇੱਕ ਫੋਟੋ ਕਾਪੀ ਕਰਵਾ ਲਓ, ਸੈਲਫ ਅਟੈਸਟਡ ਕਰੋ, ਖੁਦ ਸਾਈਨ ਕਰਕੇ ਅਟੈਸਟਡ ਕਰਕੇ, ਇੱਕ ਫੋਟੋ ਪੇਸਟ ਕਰਕੇ ਇੱਕ ਵਿੱਚ ਪਾ ਕੇ ਤੁਸੀਂ ਜਿਹੜੇ ਦਿੱਤੇ ਗਏ ਐਡਰੈਸ ਤੇ ਤੁਸੀਂ ਇਹਨੂੰ ਸਪੀਡ ਪੋਸਟ ਕਰ ਦੇਣਾ ਹੈਗਾ ਆ, ਠੀਕ ਹੈ ਜੀ। ਹੁਣ ਇਹਦਾ ਸਿਲੈਕਸ਼ਨ ਪ੍ਰੋਸੀਜਰ ਕੀ ਹੈ, ਉਹ ਦੱਸਦਾ ਤੁਹਾਨੂੰ। ਸਿਲੈਕਸ਼ਨ ਪ੍ਰੋਸੀਜਰ ਲਿਖਿਆ ਇਹਨਾਂ ਨੇ ਦਾ ਪੋਸਟ ਜਿਹੜੀ ਗ੍ਰੇਡ 3 ਦੀ ਹੈਗੀ stenographer the will be filled on the base of English shorthand test having speed 80 word per minute ਤੇ 20 ਵਰਡ ਪਰ ਮਿੰਟ ਟਰਾਂਸਕ੍ਰਿਪਸ਼ਨ, ਠੀਕ ਹੈ। ਬੜਾ ਹੀ ਬੇਸਿਕ ਜਿਹਾ ਜਿਹੜਾ ਦਾ ਤਰੀਕਾ ਆ। ਕਈ ਡਿਸਟ੍ਰਿਕਟ ਦੇ ਵਿੱਚ ਤੇ ਐਵੇਂ ਹੋ ਰਿਹਾ ਕਿ ਟੈਸਟ ਹੋ ਰਹੇ ਨੇ, ਪਹਿਲਾਂ ਇੰਗਲਿਸ਼ ਤੇ ਜੀਕੇ ਦਾ ਟੈਸਟ ਹੁੰਦਾ, ਕੁਆਲੀਫਾਈ ਕਰਦੇ, ਫਿਰ ਸ਼ੋਰਟ ਹੈਂਡ ਦਾ ਟੈਸਟ ਲੈਂਦੇ ਆ। ਬਟ ਇਹਦੇ ਵਿੱਚ ਸਿੱਧਾ ਡਾਇਰੈਕਟ ਹੀ ਸ਼ੋਰਟ ਹੈਂਡ ਦਾ ਟੈਸਟ ਜਿਹੜਾ ਰੱਖਿਆ ਹੋਇਆ ਉਹਨਾਂ ਨੇ, ਠੀਕ ਹੈ, ਕਿ ਸ਼ੋਰਟ ਹੈਂਡ ਦਾ ਟੈਸਟ ਦਵੋ, ਕਲੀਅਰ ਕਰੋ ਤੇ ਆਪਣੇ ਨੌਕਰੀ ਤੇ ਜੁਆਇਨ ਹੋ ਸਕਦੇ ਹੋ। ਰਾਜੇ, ਮੈਂ ਪਹਿਲਾਂ ਦੱਸ ਦਿੰਦਾ, ਇਹ ਸਿਰਫ ਤੇ ਸਿਰਫ ਐਡ ਹੋਕ ਬੇਸਡ ਜੋਬ ਹੈਗੀ ਆ ਤੁਹਾਡੀ 6 ਮਹੀਨੇ ਦੇ ਲਈ, ਠੀਕ ਹੈ। 6 ਮਹੀਨੇ ਤੋਂ ਬਾਅਦ ਤੁਹਾਨੂੰ ਹੋ ਸਕਦਾ ਰਿਲੀਵ ਕਰ ਦਿੱਤਾ ਜਾਏ ਜਾਂ ਥੋੜੇ ਅਗਲਾ ਪੀਰੀਅਡ ਵੀ ਵਧਾ ਦਿੱਤਾ ਜਾਏ, ਬਟ ਇਹ 100% ਸ਼ੋਰ ਹੈ ਕਿ ਤੁਸੀਂ ਇਹ 'ਚ ਰੈਗੂਲਰ ਨਹੀਂ ਹੋ ਸਕਦੇ, ਠੀਕ ਹੈ। ਇਹਨਾਂ ਨੇ ਕਿਹਾ ਆ ਜਿਹੜੀ ਜੋਬ ਆ ਤੁਹਾਡੀ ਫੋਰ 6 ਮੰਥ ਪੀਰੀਅਡ ਵਾਸਤੇ ਹੈਗੀ ਆ till the regular appointment are made by Honourable Punjab and High Court, ਦੇਖੋ, ਤੁਸੀਂ ਉਦੋਂ ਤੱਕ ਇੱਥੇ ਕੁਰਸੀ ਤੇ ਰਹਿ ਸਕਦੇ ਹੋ, ਜੋਬ ਤੇ ਰਹਿ ਸਕਦੇ ਹੋ, ਜਿੰਨੀ ਦੇਰ ਤੱਕ ਰੈਗੂਲਰ ਅਪਾਇੰਟਮੈਂਟ ਨਹੀਂ ਹੁੰਦੀ। 6 ਮਹੀਨਿਆਂ ਤਾਂ ਲਿਖਿਆ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੰਨੇ ਮਹੀਨੇ ਤੱਕ ਅਪਾਇੰਟਮੈਂਟ ਨਹੀਂ ਹੋਣੀ। ਬਾਕੀ ਹਾਂ, ਇਹ ਟਾਈਮ ਸਾਲ ਵੀ ਹੋ ਸਕਦਾ ਹੈ ਤੇ ਡੇਢ ਸਾਲ ਵੀ ਹੋ ਸਕਦਾ ਹੈ, ਇਹ ਅੱਗੇ ਡਿਪੈਂਡ ਹੈਗਾ ਰੈਗੂਲਰ ਭਰਤੀ ਹੋਣ ਤੇ। ਸੋ ਰਾਜੇ, ਇਹੀ ਬੇਸਿਕ ਜਾਣਕਾਰੀ ਸੀਗੀ, number of post, vacancy, selection ਦਾ ਤਰੀਕਾ, ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਤੀ ਹੈ। ਬਾਕੀ ਜੇਕਰ ਕੋਈ ਹੋਰ ਤੁਹਾਡਾ ਡਾਊਟ ਹੋਵੇ, ਕੋਈ ਪੁੱਛਣਾ ਹੋਵੇ ਤੁਸੀਂ, ਤਾਂ ਜਿਹੜਾ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਡੇ ਸਵਾਲ ਦੇ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਇਹ ਪਰਫੋਰਮਾ ਹੈਗਾ, ਇਹਨੂੰ ਤੁਸੀਂ ਪ੍ਰਿੰਟ ਆਊਟ ਕਢਵਾ ਸਕਦੇ ਹੋ, ਵੈਬਸਾਈਟ ਤੇ ਜਾ ਕੇ ਈਜ਼ੀਲੀ ਮਿਲ ਜੇਗਾ ਤੇ ਇਹਨੂੰ ਡਾਊਨਲੋਡ ਕਰਕੇ ਤੁਸੀਂ ਆਪਣਾ ਫਾਰਮ ਫਿਲ ਕਰ ਸਕਦੇ ਹੋ। ਸੋ ਉਮੀਦ ਹੈ ਜਾਣਕਾਰੀ ਅੱਛੀ ਲੱਗੀ ਹੋਏਗੀ ਤੁਹਾਨੂੰ ਸਭ ਨੂੰ। ਇਹੀ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਕਿ ਚੈਨਲ ਦੇ ਡੇਲੀ ਬੇਸਿਸ ਤੇ ਤੁਹਾਡੇ ਤੱਕ ਜਿਹੜੀ ਅਹਿਮ ਜਾਣਕਾਰੀ ਰਿਕਰੂਟਮੈਂਟ ਦੀ ਪਹੁੰਚਾਈ ਦੀ ਹੈ, ਚਾਹੇ ਉਹ ਰੈਗੂਲਰ ਬੇਸਿਸ ਤੇ ਹੋਣ, ਚਾਹੇ ਕੰਟਰੈਕਟ ਹੋਣ। ਤਾਂ ਮੋਸਟਲੀ ਇਦਾਂ ਹੈ ਰਾਜੇ ਕਿ ਕੰਟਰੈਕਟ ਬੇਸਿਸ ਤੇ ਐਡਹੋਕ ਬੇਸਿਸ ਹੀ ਜਿਹੜੀਆਂ ਜੋਬ ਚੱਲ ਰਹੀਆਂ ਨੇ, ਬਟ ਹਾਂ, ਇੱਕ ਅੱਧੀ ਨੋਟੀਫਿਕੇਸ਼ਨ ਵਿੱਚ ਆ ਹੀ ਜਾਂਦੀ ਹੈ ਜਿਸ ਵਿੱਚ ਰੈਗੂਲਰ ਭਰਤੀ ਵੀ ਹੋ ਜਾਂਦੀ ਹੈ। ਬਟ ਜੇ ਤੁਸੀਂ ਐਲੀਜੀਬਲ ਹੋ ਉਹਦੇ ਲਈ ਤਾਂ ਫਾਰਮ ਫਿਲ ਕਰੋ, ਨਹੀਂ ਤਾਂ ਜਿਸ 'ਚ ਤੁਸੀਂ ਐਲੀਜੀਬਲ ਹੋ, ਆਪਣਾ ਫਾਰਮ ਫਿਲ ਕਰਕੇ ਨੌਕਰੀ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ, thank you so much, keep subscribe, keep sharing. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ।